ਮੈਂ ਕਿਹਾ ਸੀ ਕਿ ਜੋ ਜਾਨਲੇਵਾ ਹਮਲਾ ਹੋਇਆ ਤੇ ਹੱਥ ਉਠਾਵੇ ਜਿਹੜਾ ਦੇਸ਼ ਲਈ ਬਾਰਡਰਾਂ ਤੇ ਮਰ ਮਿਟਣ ਲਈ ਤਿਆਰ ਪਰ ਤਿਆਰ ਹੋਵੇ ਉਹਦੇ ਬੇਟੇ ਤੇ ਉਹਤੇ ਸਿਰਫ ਕਾਫੇ ਤੇ ਗੱਡੀ ਲਾਉਣ ਤੋਂ ਰੋਟੀ ਖਾਣ ਤੋਂ ਜੋ ਵਿਵਾਰ ਕੀਤਾ ਮੈਂ ਸਮਝਦਾ ਭਗਵਾਨ ਜੀ ਫੌਜੀਆ ਦਾ ਸਰਕਾਰ ਦਾ ਕੀਆ ਜਾਂਦਾ ਤਰੀਕਾ ਨਹੀਂ ਜੀ ਦਾਦਾ ਸਤਕਾਰ ਕਰਦਾ ਹੈ ਜਦ ਅਮਰਚਰ ਆਕੇ ਦੀਸ ਆਫੀਸਰਸ ਸ਼ੁੱਡ ਬੀ ਡਿਸਮਿਸਡ ਫਰਮ ਸਰਵਿਸ ਐਂਡ ਇੱਕ ਮੈਸੇਜ ਆਣਾ ਚਾਹੀਦਾ ਥੈਟ ਯੂ ਨੋਬਾਡੀ ਇਜ਼ ਅ ਭਾਵਤਾ ਲਾਅ ਕੋਈ ਕਾਨੂੰਨ ਦੇ ਉੱਪੋਂ ਦੀ ਔਰ ਫੌਜੀ ਵੀ ਸਾਡੇ ਸਤਕਾਰਯੋਗ ਨੇ ਸਾਡੇ ਲਈ ਉਹ ਕੌਮ ਦੀ ਸ਼ਾਨ ਹੈ ਦੇਸ਼ ਦੀ ਸ਼ਾਨ ਹੈ ਔਰ ਉਹਨਾਂ ਦੇ ਨਾਲ ਜੇ ਕੋਈ ਮਿਸਬੀਹ ਕਰੂਗਾ ਚਾਹੇ ਉਹ ਵਰਦੀ ਤਾ ਰੱਖੋਵੇ ਚਾਹੇ ਕੋਈ ਹੋਵੇ ਉਹਦੇ ਲਈ ਇਟ ਸ਼ੁੱਡ ਨਾਟ ਬੀ ਐਕਸੈਪਟ ਨਹੀਂ ਜੇ ਬਦਾਰੇ ਮਿਲਣ ਜਾਂਦੀ ਨਹੀਂ ਉਹਨਾਂ ਦੇ ਪਰਮਾਣਿਕ ਫਾਰਮ ਨੂੰ ਦੇਖਿਆ ਕੋਈ ਨਹੀਂ ਕਿ ਉਹਦਾ ਜਾਣਦਾ ਨਹੀਂ ਨਾ ਮੇਰਾ ਕੋਈ ਇੰਟਰਸਟ ਹੈ ਇਸ ਕੰਮ ਨੂੰ ਲੰਘ ਜੋ ਲੰਘ ਜੋ ਲੰਘਦਾ ਨਹੀਂ ਚੱਲਾਂਗਾ ਮੈਂ ਪਰਿਵਾਰ ਨਾਲ ਸੰਪਰਕ ਕਰਕੇ ਜੇ ਪਰਿਵਾਰ ਇਜਾਜ਼ਤ ਦੇਊਗਾ ਕਿਉਂਕਿ ਹਲੇ ਵੀ ਮੈਨੂੰ ਪਤਾ ਲੱਗਿਆ ਕਰਨਲ ਸਾਹਿਬ ਆਈ ਸੀ ਯੂ 'ਚ ਨੇ ਹਲੇ ਡਿਸਚਾਰਜ ਨਹੀਂ ਹੋਏ ਜੇ ਤੋ ਮੌਕਾ ਮਿਲੂਗਾ ਮੈਂ ਉਹਨਾਂ ਨੂੰ ਜ਼ਰੂਰ ਮਿਲਣਾ ਚਾਹਾਂਗਾ ਕਾਬੂ ਚੋਂ ਕਰਕੇ ਜੇ ਪਰਿਵਾਰ ਜਾ ਕੇ ਦਊ ਤੇ ਮੈਂ ਜਰੂਰ ਮਿਲਾਂ 12% ਮੈਨੂੰ ਆਜੋ ਸਸਪੈਂਡ ਕਰੇ ਨੇ ਕਿ ਲੱਗਦਾ ਹੈ ਕਿ ਇਹ ਆਈ ਵਾਸ਼ਰ ਆਈ ਵਾਸ਼ਰ ਚਾਰ ਐਸਐਸਓ ਜਿਹੜੇ ਮੌਕੇ ਤੇ ਸੀ 12 ਮੁਲਾਜ਼ਮ ਜਿਨ੍ਹਾਂ ਨੇ ਏਡੀ ਵੱਡੀ ਗੁਸਥਾਕੀ ਕੀਤੀ ਆ ਇਹ ਸਿਰਫ ਇਸ ਲਈ ਕੀਤੀ ਆ ਕਿ ਭਗਵੰਤ ਮਾਨ ਦੀ ਸ਼ਹਿਤ ਤੇ ਮੈਂ ਸਮਝੂਗਾ ਕਿ ਉਹਦੀ ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਸ਼ਾਇਦ ਉਹਨਾਂ ਦਾ ਮੁੱਖ ਮੰਤਰੀ ਰੰਗ ਰਲੀਆਂ ਮਣਾਉਂਦਾ ਜੋ ਮਰਜ਼ੀ ਕਰਦਾ ਤੇ ਸਾਨੂੰ ਵੀ ਅਲਾਊਟ ਹੈ ਦੇ ਸ਼ੁੱਡ ਬੀ ਡਿਸਮਿਸਡ ਫਰਮ ਸਰਵਿਸ ਕੀ ਗਾਂ ਕੋਈ ਗੁਸਤਾਕੀ ਵੀ ਨਾ ਕਰੇ ਕਿਸੇ ਸਰਵਿੰਗ ਕਰਨਲ ਤੇ ਜਾਂ ਰਿਟਾਇਰਡ ਕਰਨਲ ਤੇ ਜਾਂ ਕਿਸੇ ਫੌਜੀ ਤੇ ਇਸ ਤਰੀਕੇ ਦੀ ਬਦਸਲੂਕੀ ਕਰਨ ਅਧਿਕਾਰ ਹੀ ਨਹੀਂ ਕਿਸੇ ਕੋ ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ ਔਨ ਸਕਾਈ ਟੀਵੀ ਦੇ ਨਾਲ